ਸੰਤ ਰਾਮਾਨੰਦ ਜੀ ਦੀ ਯਾਦ ਰਹਿੰਦੀ ਆਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਵਹਾਉਂਦੀ ਏ। ਸੰਤ ਰਾਮਾਨੰਦ ਜੀ ਦੀ ਯਾਦ ਰਹਿੰਦੀ ਆਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਵਹਾਉਂਦੀ ਏ। ਸੰਤ ਰਾਮਾਨੰਦ ਜੀ ਦੀ ਯਾਦ ਰਹਿੰਦੀ ਆਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਵਹਾਉਂਦੀ ਏ। ਸੰਤ ਰਾਮਾ ਸੰਤ ਰਾਮਾਨੰਦ ਜੀ ਦੀ ਯਾਦ ਰਹਿੰਦੀ ਆਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਵਹਾਉਂਦੀ ਏ। ਸੰਤ ਰਾਮਾਨੰਦ ਜੀ ਦੀ ਸੰਤ ਰਾਮਾਨੰਦ ਜੀ ਦੀ ਯਾਦ ਰਹਿੰਦੀ ਆਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਵਹਾਉਂਦੀ ਏ। ਸੰਤ ਰਾਮਾ
ਜੀ ਦੀ ਯਾਦ ਰਹਿੰਦੀ ਆਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਵਹਾਉਂਦੀ ਏ।
ਪਿਤਾ ਮਹਿੰਗਾ ਰਾਮ ਜੀ ਦਾ ਰਾਜ ਦੁਲਾਰਾ ਜੀ, ਮਾਤਾ ਜੀਤ ਕੌਰ ਜੀ ਦੀ ਅੱਖੀਆਂ ਦਾ ਤਾਰਾ ਜੀ। ਪਿਤਾ ਮਹਿੰਗਾ ਰਾਮ ਜੀ ਦਾ ਰਾਜ ਦੁਲਾਰਾ ਜੀ, ਮਾਤਾ ਜੀਤ ਕੌਰ ਜੀ ਦੀ ਅੱਖੀਆਂ ਦਾ ਤਾਰਾ ਜੀ।
ਕੌਰ ਜੀ ਦੀ ਅੱਖੀਆਂ ਦਾ ਤਾਰਾ ਜੀ।
ਪਿਤਾ ਮਹਿੰਗਾ ਰਾਮ ਜੀ ਦਾ ਰਾਜ ਦੁਲਾਰਾ ਜੀ, ਮਾਤਾ ਜੀਤ ਕੌਰ ਜੀ ਦੀ ਅੱਖੀਆਂ ਦਾ ਤਾਰਾ ਜੀ। ਮਾਤਾ ਜੀਤ
ਕੌਰ ਜੀ ਦੀ ਅੱਖੀਆਂ ਦਾ ਤਾਰਾ ਜੀ।
ਮਿੱਠੀ ਤੇਰੀ ਬਾਣੀ ਰਸ, ਮਿੱਠੀ ਤੇਰੀ ਬਾਣੀ ਰਸ ਕੰਨਾਂ ਵਿੱਚ ਪਾਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਬਹਾਉਂਦੀ ਏ। ਸੰਤ ਰਾਮਾਨੰਦ ਜੀ ਦੀ ਯਾਦ ਰਹਿੰਦੀ
ਆਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਵਹਾਉਂਦੀ ਏ।
ਏ। ਸੰਤ ਰਾਮਾਨੰਦ ਜੀ ਦੀ ਯਾਦ ਰਹਿੰਦੀ ਆਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਬਹਾਉਂਦੀ ਏ। ਗੁਰੂ ਹਰੀਦਾਸ ਜੀ ਨੇ ਬੂਟਾ ਇੱਕ ਲਾਇਆ ਸੀ, ਉਸ ਬੂਟੇ ਨੇ ਸਾਰਾ ਜੱਗ ਮਹਿਕਾਇਆ ਜੀ।
ਗੁਰੂ ਹਰੀਦਾਸ ਜੀ ਨੇ ਬੂਟਾ ਇੱਕ ਲਾਇਆ ਸੀ, ਉਸ ਬੂਟੇ ਨੇ ਸਾਰਾ ਜੱਗ ਰੁਸ਼ਨਾਇਆ ਸੀ।
ਗੁਰੂ ਹਰੀਦਾਸ ਜੀ ਨੇ ਬੂਟਾ ਇੱਕ ਲਾਇਆ ਜੀ, ਉਸ ਬੂਟੇ ਨੇ ਸਾਰਾ ਜੱਗ ਰੁਸ਼ਨਾਇਆ ਜੀ।
ਗੁਰੂ ਹਰੀਦਾਸ ਜੀ ਨੇ ਬੂਟਾ ਇੱਕ ਲਾਇਆ ਸੀ, ਉਸ ਬੂਟੇ ਨੇ ਸਾਰਾ ਜੱਗ ਰੁਸ਼ਨਾਇਆ ਸੀ।
ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਰਾਮਾਨੰਦ ਜੀ ਜਿਨ੍ਹਾਂ ਨੂੰ ਅੱਜ ਅਸੀਂ ਯਾਦ ਕਰ ਰਹੇ ਹਾਂ, ਜਿਨ੍ਹਾਂ ਨੇ ਨਾਮ ਦੀ ਅਨਮੋਲ ਦਾਤ ਇਸ ਮਹਾਨ ਪਾਵਨ ਪਵਿੱਤਰ ਦੇ ਮਹਾਨ ਬ੍ਰਹਮ ਗਿਆਨੀ ਬ੍ਰਹਮਲੀਨ ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ ਪਾਸੋਂ ਪ੍ਰਾਪਤ ਕੀਤੀ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਹਰੀਦਾਸ ਜੀ ਪਾਸੋਂ ਨਾਮ ਦੀ ਦਾਤ ਪ੍ਰਾਪਤ ਕਰਕੇ ਆਪਣਾ ਸਾਰਾ ਜੀਵਨ ਗੁਰੂਆਂ ਦੀ ਸੇਵਾ ਦੇ ਵਿੱਚ ਬਤੀਤ ਕੀਤਾ। ਗੁਰੂ ਦੀ ਸੇਵਾ ਦੇ ਵਿੱਚ ਜੀਵਨ ਬਤੀਤ ਕਰਦੇ ਹੋਏ ਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਕਰਦੇ ਹੋਏ ਬਿਆਨਾਂ ਦੀ ਧਰਤੀ ਤੇ ਸਤਿਗੁਰੂ ਸਵਾਮੀ ਰਾਮਾਨੰਦ ਜੀ ਮਹਾਰਾਜ ਸ਼ਹਾਦਤ ਦਾ ਜਾਮ ਪੀ ਗਏ।
ਤੇ ਅੱਜ ਆਪਾਂ ਉਹਨਾਂ ਦੇ ਜੀਵਨ ਬਾਰੇ ਪੜ੍ਹਦੇ ਹਾਂ, ਉਹਨਾਂ ਦੇ ਜੀਵਨ ਬਾਰੇ ਕੁਝ ਵਿਚਾਰ ਚਰਚਾ ਕਰਦੇ ਹਾਂ। ਮਹਾਰਾਜ ਰਾਮਾਨੰਦ ਜੀ ਨੇ ਸਾਡੇ ਸਮਾਜ ਨੂੰ ਸੇਧ ਦੇ ਕੇ ਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਪਵਿੱਤਰ ਅੰਮ੍ਰਿਤਮਈ ਬਾਣੀ ਪੜ੍ਹਨ ਬਾਰੇ, ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਬਾਰੇ ਜਾਣੂ ਕਰਾਇਆ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲੇ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਜੀ ਦੇ ਨਾਲ ਵਿਦੇਸ਼ਾਂ ਵਿੱਚ ਜਾ ਕੇ, ਉਪਰੰਤ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੇ ਨਾਲ ਵਿਦੇਸ਼ਾਂ ਦੇ ਵਿੱਚ ਜਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਕੀਤਾ। ਤੇ ਅੱਜ ਮੈਂ ਦੱਸਣਾ ਚਾਹੁੰਦਾ ਹਾਂ, ਮਹਾਰਾਜ ਰਾਮਾਨੰਦ ਜੀ ਜਿਨ੍ਹਾਂ ਦੀ ਮਿਹਨਤ ਨੇ ਅੱਜ ਫਲ ਲਿਆਂਦਾ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਰਾਮਾਨੰਦ ਜੀ ਨੇ ਇਤਨੀ ਮਿਹਨਤ ਕੀਤੀ, ਉਹਨਾਂ ਦੀ ਮਿਹਨਤ ਸਦਕਾ ਅੱਜ ਬਾਹਰ ਵਿਦੇਸ਼ਾਂ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਪਰ ਵੱਡੇ ਵੱਡੇ ਗੁਰੂ ਘਰ ਬਣੇ ਹੋਏ ਨੇ। ਜਿੱਥੇ ਜਿੱਥੇ ਵੀ ਮਹਾਰਾਜ ਰਾਮਾਨੰਦ ਜੀ ਗਏ, ਜਿੱਥੇ ਜਿੱਥੇ ਵੀ ਸੰਗਤਾਂ ਨੇ ਇਹਨਾਂ ਨੂੰ ਪ੍ਰੇਮ ਕੀਤਾ। ਤੇ ਅੱਜ ਆਪਾਂ ਦੇਖ ਰਹੇ ਹਾਂ, ਮਹਾਰਾਜ ਰਾਮਾਨੰਦ ਜੀ ਨੂੰ ਯਾਦ ਕਰਨ ਵਾਲੇ ਉਹਨਾਂ ਦੇ ਜਿਤਨੇ ਵੀ ਪਿਆਰੇ ਨੇ, ਸਵੇਰ ਤੋਂ ਸੰਗਤਾਂ ਆ ਰਹੀਆਂ ਨੇ। ਕੋਵਿਡ ਦੇ ਕਾਰਨ ਕੁਝ ਦੀਵਾਨ ਨਹੀਂ ਲੱਗ ਸਕਿਆ, ਕੋਈ ਪ੍ਰੋਗਰਾਮ ਵੱਡਾ ਨਹੀਂ ਹੋ ਸਕਿਆ, ਲੇਕਿਨ ਜਿੱਥੇ ਜਿੱਥੇ ਵੀ ਉਹਨਾਂ ਦੇ ਪਿਆਰੇ ਬੈਠੇ ਨੇ, ਉਹਨਾਂ ਨੂੰ ਯਾਦ ਕਰਨ ਵਾਲੇ ਬੈਠੇ ਨੇ, ਜਿਨ੍ਹਾਂ ਜਿਨ੍ਹਾਂ ਵੀ ਉਹਨਾਂ ਦੇ ਸੇਵਕਾਂ ਨੇ ਉਹਨਾਂ ਦੇ ਨਾਲ ਟਾਈਮ ਸਪੈਂਡ ਕੀਤਾ, ਕੋਈ ਟਾਈਮ ਬਿਤਾਇਆ ਹੈ, ਅੱਜ ਸਾਰਿਆਂ ਦੀਆਂ ਅੱਖਾਂ ਰੋਂਦੀਆਂ ਨੇ ਉਹਨਾਂ ਨੂੰ ਯਾਦ ਕਰਕੇ, ਕਿਉਂਕਿ ਉਹਨਾਂ ਦੀ ਇਹ ਮਿਹਨਤ ਹੈ, ਉਹਨਾਂ ਦੀ ਮਿਹਨਤ ਦਾ ਫਲ ਹੈ। ਤੇ ਕੀ ਲਿਖਿਆ ਹੈ? ਗੁਰੂ ਹਰੀਦਾਸ ਜੀ ਨੇ ਬੂਟਾ ਇੱਕ ਲਾਇਆ ਸੀ, ਉਸ ਬੂਟੇ ਨੇ ਸਾਰਾ ਜਗ ਮਹਿਕਾਇਆ ਸੀ।
ਗੁਰੂ ਹਰੀਦਾਸ ਜੀ ਨੇ ਬੂਟਾ ਇੱਕ ਲਾਇਆ ਸੀ, ਉਸ ਬੂਟੇ ਨੇ ਸਾਰਾ ਜਗ ਮਹਿਕਾਇਆ ਸੀ।
ਗੁਰੂ ਹਰੀਦਾਸ ਜੀ ਨੇ ਬੂਟਾ ਇੱਕ ਲਾਇਆ ਸੀ, ਉਸ ਬੂਟੇ ਨੇ ਸਾਰਾ ਜਗ ਮਹਿਕਾਇਆ ਸੀ।
ਗੁਰੂ ਹਰੀਦਾਸ ਜੀ ਨੇ ਬੂਟਾ ਇੱਕ ਲਾਇਆ ਸੀ, ਉਸ ਬੂਟੇ ਨੇ ਸਾਰਾ ਜਗ ਮਹਿਕਾਇਆ ਸੀ।
ਇਸ ਬੂਟੇ ਦੀ ਹਵਾ ਠੰਡੀ ਠੰਡੀ ਆਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਬਹਾਉਂਦੀ ਏ। ਸੰਤ ਰਾਮਾਨੰਦ ਜੀ ਦੀ ਯਾਦ ਰਹਿੰਦੀ ਆਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਬਹਾਉਂਦੀ ਏ। ਸੰਤ
ਰਾਮਾਨੰਦ ਜੀ ਦੀ ਯਾਦ ਰਹਿੰਦੀ ਆਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਬਹਾਉਂਦੀ ਏ।
ਕਰਕੇ ਤਰਸ ਦਾਤਾ ਇੱਕ ਵਾਰੀ ਆ ਜਾਓ, ਰੋਂਦੇ ਤੇਰੇ ਬਚੜੇ ਨੇ, ਦਰਸ ਦਿਖਾ ਜਾਓ।
ਕਰਕੇ ਤਰਸ ਦਾਤਾ ਇੱਕ ਵਾਰੀ ਆ ਜਾਓ, ਰੋਂਦੇ ਤੇਰੇ ਬਚੜੇ ਨੇ, ਤਰਸ ਵਿਖਾ ਜਾਓ।
ਕਰਕੇ ਤਰਸ ਦਾਤਾ ਇੱਕ ਵਾਰੀ ਆ ਜਾਓ, ਰੋਂਦੇ ਤੇਰੇ ਬਚੜੇ ਨੇ, ਦਰਸ ਦਿਖਾ ਜਾਓ।
ਕਰਕੇ ਤਰਸ ਦਾਤਾ ਇੱਕ ਵਾਰੀ ਆ ਜਾਓ, ਰੋਂਦੇ ਤੇਰੇ ਬਚੜੇ ਨੇ, ਤਰਸ ਵਿਖਾ ਜਾਓ।
ਦਾਸ ਦਵਿੰਦਰ ਦੀ ਰੂਹ ਕੁਰਲਾਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਬਹਾਉਂਦੀ ਏ। ਸੰਤ ਰਾਮਾਨੰਦ ਜੀ ਦੀ ਯਾਦ ਰਹਿੰਦੀ ਆਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਬਹਾਉਂਦੀ ਏ। ਸੰਤ ਰਾਮਾਨੰਦ ਜੀ ਦੀ
ਯਾਦ ਰਹਿੰਦੀ ਆਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਬਹਾਉਂਦੀ ਏ।
ਸੰਤ ਰਾਮਾਨੰਦ ਜੀ ਦੀ ਯਾਦ ਰਹਿੰਦੀ ਆਉਂਦੀ ਏ, ਅੱਖੀਆਂ ਦੇ ਵਿੱਚੋਂ ਸਾਡੇ ਨੀਰ ਬਹਾਉਂਦੀ ਏ। ਅੱਖੀਆਂ ਦੇ ਵਿੱਚੋਂ ਸਾਡੇ ਨੀਰ ਬਹਾਉਂਦੀ ਏ। ਅੱਖੀਆਂ ਦੇ ਵਿੱਚੋਂ ਸਾਡੇ ਨੀਰ ਬਹਾਉਂਦੀ ਏ।